ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ, ਉਸ ਨੂੰ ਰਿਵਿਊ ਕੀਤਾ ਗਿਆ। ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ, ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ। ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ, ਉਸ ਉੱਥੋਂ ਟਾਵਰ ਡੰਪਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੀ ਵੀ ਥਿਊਰੀਜ਼ ਆਫ ਕ੍ਰਾਈਮ ਜਿਹੜੀ ਸਾਹਮਣੇ ਆਈ ਹੈ, ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ। ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ। ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ, ਉਹਨਾਂ ਨੂੰ exemplary punishment as per law ਦਿਵਾਈ ਜਾਊਗੀ।
ਸਰ ਜੋਗਾ ਫੋਲੜੀਵਾਲ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਉਹਨਾਂ ਨੇ ਪੋਸਟ ਵੀ ਪਾਈ ਹੈ, ਕਿਵੇਂ ਦੇਖਦੇ ਹੋ?
ਇਸ ਕਤਲ ਦੀ ਜ਼ਿੰਮੇਵਾਰੀ ਜੋਗਾ ਫੋਲੜੀਵਾਲ ਨੇ
ਇੱਕ ਨਾਲ ਸਵਾਲ ਲੈ ਲਓ ਕਿ
ਅਸੀਂ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ। ਜਿਵੇਂ ਮੈਂ ਪਹਿਲੇ ਵੀ ਕਿਹਾ, ਜਿਸ ਕਿਸੇ ਨੇ ਵੀ ਪੋਸਟ ਪਾਈ ਹੈ, ਉਸ ਨੂੰ ਇਨਵੈਸਟੀਗੇਟ ਕਰਾਂਗੇ। ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿਨ ਬੰਦਿਆਂ ਨਾਲ ਇਨ ਟੱਚ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ਮੈਂਟ ਦਿੱਤਾ ਜਾਊਗਾ।
ਚੀਜ਼ ਹੈ ਕਿ ਸਟੂਡੈਂਟ ਪੋਲਿਟਿਕਸ ਜਾਂ ਨਿੱਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ?
ਯੈਸ, ਇਹ ਵੀ ਇੱਕ ਥਿਊਰੀ ਆਫ ਕ੍ਰਾਈਮ ਹੈ। ਮੋਟਿਵ ਜਿਹੜਾ ਹੈਗਾ, ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ।
ਸਰ ਪੰਜਾਬ ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾ ਰਹੀਆਂ?
ਸਟੂਡੈਂਟ ਜਿਹੜਾ ਜਿਹੜੇ ਆਪਸੀ ਸੰਘਰਸ਼ ਹੋ ਰਿਹਾ, ਪਹਿਲਾਂ ਵੀ ਹੋਇਆ ਇੱਕ ਇੱਥੇ ਇਸ ਪਾਸੇ ਪਠਾਨਕੋਟ ਰੋਡ ਤੇ, ਤੇ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ, ਮਤਲਬ
ਗੈਂਗਸਟਰਿਜ਼ਮ ਨੂੰ ਵੀ ਗਲੋਰੀਫਾਈ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਪੋਸਟ ਪਾ ਕੇ।
ਇਸ- ਦੇਖੋ ਜੀ, ਇਸ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ, ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ। ਅਸੀਂ ਇਸ ਨੂੰ ਅ, ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ। ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ। ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ, ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ, ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਕਰਾਂਗੇ।
ਸਰ, ਸ਼ੂਟਰ ਆਇਡੈਂਟੀਫਾਈ ਹੋਏ ਆ ਜੀ ਸ਼ੂਟਰਸ?
ਦੇਖੋ ਜੀ, ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲੀਆਂ ਇਨਵੈਸਟੀਗੇਸ਼ਨ 'ਚ। ਅਸੀਂ ਬਹੁਤ ਛੇਤੀ ਤੁਹਾਨੂੰ ਕਾਮਯਾਬੀ
ਇੱਕ- ਇੱਕ ਚੀਜ਼- ਇੱਕ ਚੀਜ਼ ਹੋਰ ਜਾਣਨੀ ਚਾਹੁੰਦੇ ਹਾਂ ਕਿ ਲੱਕੀ ਓਬਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਿਕਿਉਰਿਟੀ ਵਾਸਤੇ ਉਹਨੇ ਪਹਿਲਾਂ ਅਪਰੋਚ ਕੀਤੀ ਪੁਲਿਸ ਤੱਕ ਲੋਕਲ ਕਿਸੇ ਵੀ ਤਰੀਕੇ ਨਾਲ?
ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਐਗਜ਼ਾਮਿਨ ਕਰ ਲਾਂਗੇ।
ਨਹੀਂ, ਉਹਦੀ ਪਹਿਲਾਂ ਕੁਝ ਕੀਤਾ
ਸਰ, ਇੰਨਾ ਵੈਪਨ ਕਿੱਥੋਂ ਆ ਰਿਹਾ ਸਰ?
Gangsters related?
ਯਾਰ ਬੱਲੇ ਥੋੜਾ ਪਿੱਛੇ ਕਰ ਜਤਨ, ਜਤਨ, ਥੋੜਾ ਪਿੱਛੇ ਕਰੋ।
ਠੀਕ ਹੈ ਜੀ।
ਅ- ਅਸੀਂ ਦੇਖੋ, ਜਿਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹਿ ਤੱਕ ਪਹੁੰਚਾਂਗੇ। ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਛੱਡਿਆ ਨਹੀਂ ਜਾਊਗਾ।
ਸਰ, ਇੱਕ ਜੋਗਾ ਫੋਲੜੀਵਾਲ ਨੇ ਜਿਹੜੀ
ਦੇਖੋ ਜੀ, ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ, ਓਪ ਸਿੰਦੂਰ ਤੋਂ ਬਾਅਦ ਤਕਰੀਬਨ ਚਾਰ ਸੌ ਪਰਸੈਂਟ ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ, ਮੋਸਟਲੀ ਇਹ ਗਲੌਕ ਪਿਸਟਲਸ, ਦਰਰਾ ਮੇਡ, ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੀਆਂ ਤੇ ਅਸੀਂ ਗੀਅਰਡ ਅਪ ਹੈਗੇ। ਇਹ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਹੈਗੇ, ਉਹਨਾਂ ਦਾ ਨੈਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ, ਆਈਐਸਆਈ ਨਾਲ। ਸੋ ਅਸੀਂ ਇਸ ਨੂੰ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ।
ਸਰ, ਪੋਸਟ।
Sir, primary
sir, weapon ਕਿਹੜਾ ਯੂਜ਼ ਹੋਇਆ?
ਵੈਪਨ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਨੂੰ ਅਸੀਂ ਤੁਹਾਨੂੰ ਅਪਰਾਈਜ਼ ਕਰਾ ਦਾਂਗੇ।
ਸਰ, ਸੁ- ਜਿਹੜਾ ਅ, ਜੋਗਾ ਫੋਲੜੀ ਵਾਲਾ, ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨਗੀ, ਪੰਜਾਬ ਦੇ ਵਿੱਚ ਕਾਲਜ ਦੀਆਂ ਪ੍ਰਧਾਨਗੀਆਂ ਖਤਮ ਕਿਉਂ ਨਹੀਂ ਹੋ ਰਹੀਆਂ?
ਇਹ ਤੁਸੀਂ ਮੁੱਦਾ ਅੱਛਾ ਉਠਾਇਆ ਹੈ ਇਸ ਨੂੰ, ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦਾ ਜਿਹੜੇ ਲਾਅ ਐਂਡ ਆਰਡਰ ਇੰਪਲੀਕੇਸ਼ਨਸ ਹੁੰਦੇ ਆ, ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ
ਸਰ, ਇੱਕ ਚੀਜ਼ ਹੋਰ ਵੀ ਚਾਹੀਦੀ ਕਿ ਰਵੀ ਬਲਾਚੌਰੀਆ ਦੇ ਕੇਸ ਤੋਂ ਬਾਅਦ, ਇਸ ਕੇਸ ਦੇ ਵਿੱਚ ਤਮਾਮ ਕਈ ਕੇਸਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈਂਦੀਆਂ, ਉਹਦੇ ਪਿੱਛੇ ਪੁਲਿਸ ਇਨਵੈਸਟੀਗੇਟ ਕਿੱਦਾਂ ਕਰਦੀ ਪਈ? ਕਿਉਂਕਿ ਸਾਈਬਰ ਸੈੱਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ।
ਦੇਖੋ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ, ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ। ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ ਉਨਾਸੀ ਬੀ I T act ਹੈਗਾ, ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈਗੀ, ਅਸੀਂ ਬਾਰਾਂ ਹਜ਼ਾਰ U R Ls ਲਈ ਅਸੀਂ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਨੋਟਿਸਸ ਦਿੱਤੇ।
Okay.
ਉਸ ਦੇ ਵਿੱਚ ਤਕਰੀਬਨ ਅੱਠ ਹਜ਼ਾਰ U R Ls ਅਸੀਂ ਰਿਮੂਵ ਕਰਾਈਆਂ। ਜਿਹੜੀ ਸੈਕਸ਼ਨ ਉਣਾਸੀ ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ, ਦੋ ਹਜ਼ਾਰ ਤੋਂ ਵੱਧ U R Ls remove ਕੀਤੀਆਂ ਗਈਆਂ। ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕ੍ਰਾਈਮ ਤੋਂ ਪ੍ਰੋਫਿਟ ਕਰਦੇ ਆ, ਇਹ ਤੁਹਾਨੂੰ ਜਿਹੜਾ ਯੂਥ ਨੂੰ ਬਰਗਲਾ ਰਹੇ ਹੈਗੇ। ਸੋ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰੂੰਗਾ, ਕ੍ਰਾਈਮ ਦੇ ਪ੍ਰਤੀ ਤੁਸੀਂ ਨਾ ਜਾਓ। ਤੁਸੀਂ ਜਿਹੜਾ ਹੈਗਾ ਇਹ crime does not pay.
Sir sir ਗੱਲ ਕੀਤੀ ਜਾਵੇ, ਪਹਿਲੇ ਪੋਸਟ ਲਿਖਿਆ ਹੈ ਬਈ he was a drug smuggler, he was involved with me, I have so many evidences that ਜਿਹੜਾ ਮਰਨ ਵਾਲਾ ਉਹ ਡਰੱਗ ਸਮਗਲਰ ਸੀ।
ਅਸੀਂ ਉਹ ਦੇਖੋ ਜੀ, ਅਸੀਂ ਸਾਰਿਆਂ ਦਾ ਦੇਖੋ, ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਕੋਲ ਹੈਗਾ, ਕਿਸ ਦੀ ਕਿੰਨੇ ਐਫ ਆਈ ਆਰਾਂ 'ਚ ਇਨਵੋਲਵਮੈਂਟ ਹੈ।
ਵੀ ਉਹਨੇ ਪੋਸਟ ਕੀਤੀ ਹੈ ਲੈ ਰਿਹਾ।
ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ, ਸਾਰਿਆਂ ਨੂੰ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ।
ਹੁਣ ਤੱਕ ਇਹਨੂੰ ਮੰਨ ਲਿੱਤਾ ਜਾਵੇ ਨਿੱਜੀ ਰੰਜਿਸ਼ ਕਰਕੇ ਕਤਲ ਕੀਤਾ ਗਿਆ? ਹੁਣ ਤੱਕ ਇਹ ਮੰਨ ਲਿੱਤਾ ਜਾਵੇ?
ਗੱਲ ਕਰ ਰਹੇ ਹਾਂ, ਉਹਦੇ ਉੱਤੇ ਬਲੇਮ ਕੀਤਾ ਜਿਹਦਾ ਮਰਡਰ ਹੋਇਆ ਲੱਕੀ ਓਬਰਾਏ ਤੇ, ਬਈ ਇਹ ਨਸ਼ਾ ਵੇਚਦਾ ਸੀ, ਐਨਡੀਪੀਐਸ ਦਾ ਸੀਗਾ ਕਿ ਉਹ ਕੇਸਾਂ ਦੇ
ਇਸ ਤੇ ਪਰਚੇ ਦਰਜ ਨੇ।
ਨਾਲ ਲੱਕੀ ਓਬਰਾਏ ਦੀ ਅ, ਜਿਹੜੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਜਿਸ 'ਚ ਉਹ ਡਰੱਗ ਲੈ ਰਿਹਾ।
It is an unfortunate incident. ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ। ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ, ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ।
ਸਰ, ਬਿਕਰਮ ਮਜੀਠੀਆ ਜਾਂ ਕਿਉਂਕਿ ਇਸ ਕੇਸ
ਨੋ ਕਮੈਂਟਸ ਜੀ, thank you.
Thank you ਜੀ, ਬਹੁਤ ਅਹਿਮ।
ਅਸੀਂ ਆ ਗਏ ਇੱਥੇ ਦੇਖਣ ਲਈ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ।
ਜੀ। ਕੋ- ਕਿਸ ਪਾਰਟੀ ਦਾ ਸੀਗਾ?
ਹਾਂਜੀ?
ਕਿਸ ਪਾਰਟੀ ਦਾ ਸੀਗਾ?
ਆਮ ਆਦਮੀ ਪਾਰਟੀ ਦਾ, ਸਾਡੇ ਹੀ ਪਾਰਟੀ ਦਾ ਸਾਡਾ ਸਾਥੀ, ਜਿਹਨੂੰ ਜਿਹਦੀ ਵਾਈਫ ਨੇ ਪਿੱਛੇ ਇਲੈਕਸ਼ਨ ਵੀ ਲੜੀ ਸੀ ਗੁਰਤੇਗ ਬਹਾਦਰ ਵਾਰਡ ਤੋਂ, ਉਹਨਾਂ ਨੂੰ ਗੋਲੀਆਂ ਲੱਗੀਆਂ। ਸਾਡੇ ਇੱਕ ਚਸ਼ਮਦੀਦ ਜਿਹੜੇ ਸੀਗੇ, ਮੇਰੇ ਬਹੁਤ ਅੱਛੇ ਦੋਸਤ ਨੇ ਜਸਵਿੰਦਰ ਸਿੰਘ ਐਡਵੋਕੇਟ, ਉਹਨਾਂ ਨੇ ਮੌਕੇ ਤੇ ਲੋਕਾਂ ਬ- ਮੁੰਡਿਆਂ ਨੂੰ ਭੱਜਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਪਾ ਕੇ ਦੇ ਭੇਜਿਆ ਮੁੰਡੇ ਨੂੰ।
ਤੇ ਉਹਨਾਂ ਦੇ ਫੈਮਿਲੀ ਠੀਕ ਨੇ ਇਸ ਟਾਈਮ?
ਫੈਮਿਲੀ ਠੀਕ ਆ, ਪਰ ਉਹ ਇੱਥੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਦੋਂ, ਪਰ ਅ, ਦੇਖੋ ਠੀਕ ਆ ਵਿਚਾਰੇ ਜਦੋਂ।
ਲੱਕੀ ਓਬਰਾਏ ਦੀ ਇਸ ਟਾਈਮ ਕੰਡੀਸ਼ਨ ਕੀ ਆ?
ਅ, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਪਰ ਕਹਿੰਦੇ ਉਹ ਜੋ ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਅ, ਬਹੁਤੀ ਅੱਛੀ ਪੋਜੀਸ਼ਨ ਨਹੀਂ ਸੀ।
ਮਤਲਬ ਠੀਕ ਨਹੀਂ ਹੈ।
ਹਾਂ, ਤੇ ਬਹੁਤ ਮਾੜੀ ਗੱਲ ਹੋਈ, ਬੜੀ ਮਾੜੀ ਮੰਦਭਾਗੀ।
ਕਿਉਂਕਿ ਇਹ ਦਿਨ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਮਾੜੀ ਗੱਲ ਹੈ ਜੀ, ਇਹ ਤਾਂ ਅ, ਗੋਲੀ ਤਾਂ ਕਦੀ ਵੀ।
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਲਾਅ ਐਂਡ ਆਰਡਰ ਨੂੰ ਕਿੱਦਾਂ ਕਿਵੇਂ ਦੇਖਦੇ ਹੋ ਤੁਸੀਂ?
ਲਾਅ ਆਰਡਰ ਕੋਈ ਕਮੀ ਹੈ ਤਾਂ ਹੀ ਇਹ ਕੰਮ ਹੋਇਆ। ਜੇ
ਤੁਸੀਂ ਮੰਨਦੇ ਹੋ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨਾ ਕਿਤੇ ਹੈਗੀ ਹੈ?
ਕਮੀ ਹੈ ਹੀ ਹੈ ਤਾਂ ਤਾਂ ਲਾਅ ਐਂਡ ਦੇਖੋ, ਗੋਲੀ ਚੱਲਣਾ ਕੋਈ ਚੰਗਾ ਸ਼ੁਭ ਸੰਕੇਤ ਥੋੜੀ ਹੈ। ਜੋ ਕਮੀ ਹੁੰਦੀ ਤਾਂ ਹੀ ਚੱਲਦਾ, ਪਰ ਜੇ ਦੂਜੇ ਬੰਨੇ ਆਇਆ ਜਾਵੇ ਤਾਂ ਹਾਂ, ਜੇ ਇਹਦੀ ਪੈਰਵਾਈ ਬਾਅਦ 'ਚ ਪੁਲਿਸ ਨਾ ਕਰੇ ਤਾਂ ਫਿਰ ਹੋਰ ਵੀ ਮਾੜੀ ਗੱਲ ਆ। ਇਹਦਾ ਕੋਈ ਐਕਸ਼ਨ ਹੋਣਾ ਚਾਹੀਦਾ, ਬੰਦਿਆਂ ਨੂੰ ਟ੍ਰੇਸ ਕਰਕੇ ਫੜਨਾ ਚਾਹੀਦਾ।
ਹੋਰ ਵੀ।